ਜਿਹੜੀਆਂ ਲਾਲੀਆਂ ਕਰਦੇ ਫਿਰ
ਤੁਹਾਡਾ
ਮੇਰਾ ਨਾਮ ਵਿੱਕੀ ਕੁਮਾਰ ਰਾਘੋ ਮਾਜਰੇ ਤੋਂ ਨਿਆਵਾਸ। ਅਸੀਂ ਚੋਰ ਦੇਖਣ ਗਏ ਸੀਗੇ ਜੀ। ਜਦੋਂ ਨੀਚੇ ਪੌੜੀਆਂ ਤੋਂ ਉਤਰਿਆ ਤੇ ਉੱਥੇ ਪਤਾ ਲੱਗਿਆ ਵੀ ਡੈੱਡ ਬੋਡੀ ਪਈ ਆ, ਪੂਰਾ ਪਿੰਜਰ ਪਿਆ ਉੱਥੇ।
ਕਿੰਨੇ ਕੁ ਸਾਲ ਹੋ ਗਏ ਘਰ ਬੰਦ ਪਿਆ
ਹੁਣ ਇਹਨਾਂ ਨੂੰ ਘੱਟੋ ਘੱਟ 4-5 ਸਾਲ ਹੋ ਗਏ ਜੀ।
ਘਰ ਬੰਦ ਪਿਆ ਪਤਾ ਲੱਗਿਆ ਕਿਹਦੀ ਡੈਡ ਬੋਡੀ
ਹਾਂ ਜੀ। ਇਹ ਨਹੀਂ ਪਤਾ ਲੱਗਿਆ ਭਾਜੀ ਕਿਹਦਾ ਕਿਹਦਾ ਨਹੀਂ।
ਪੁਲਿਸ ਆਈ ਮੌਕੇ ਤੇ
ਪੁਲਿਸ ਹੁਣ ਗਈ ਵੀ ਆ ਦੇਖਣ ਵਾਸਤੇ, ਹੁਣ ਦੇਖੋ ਜੀ ਕੀ ਬਣਦਾ ਜੀ।
ਕਿਹੜਾ ਇਲਾਕਾ ਕਿਹੜਾ ਹੈ
ਇਹ ਰਾਘੋ ਮਾਜਰਾ ਨਿਆਵਾਸ।
ਮੇਰਾ ਭਾਜੀ ਹਰਨੀਤ।
ਕੀ ਗੱਲ ਹੋਈ ਹੈ ਸਾਰੀ ਜੀ?
ਭਾਜੀ ਸੋਮਵਾਰ ਨੂੰ ਆਪਣੇ ਘਰੇ ਚੋਰੀ ਹੋਈ ਹੈ। ਬਕਾਇਦਾ ਨਵੇਂ ਤਾਲੇ ਲਾ ਕੇ ਗਿਆ ਸੀ ਘਰ ਦੇ ਵਿੱਚ, ਪਿੱਛੋਂ ਮੁੰਡੇ ਟੱਪ ਕੇ ਆਏ ਨੇ, ਮੇਰੀਆਂ ਦੋ ਚੇਨਾਂ, ਦੋ ਰਿੰਗਾਂ ਤੇ 25000 ਰੁਪਏ ਕੈਸ਼ ਲੈ ਕੇ ਗਏ ਨੇ। ਈਵਨ ਕਿ ਮੈਨੂੰ ਪਤਾ ਵੀ ਕੌਣ ਨੇ ਮੁੰਡੇ, ਸਾਡੇ ਮਹੱਲੇ ਦੇ ਹੀ ਨੇ।
ਅੱਜ ਕੀ ਹੋਇਆ ਉਰੇ ਸਾਰਾ?
ਉਰੇ ਵੀ ਚੋਰੀ ਹੋਈ ਹੈ ਭਾਜੀ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਮਹੱਲੇ ਦੇ ਵਿੱਚ, ਕਿੱਥੇ ਪ੍ਰੋਟੈਕਸ਼ਨ ਹੈ
ਇਹ ਇਹਦੀ ਬਾਉ ਲਾਲੀ ਬਾਈ ਜੀ ਦੀ ਸੁਣਵਾਈ ਕੋਈ ਨਹੀਂ ਹੋ ਰਹੀ ਆ।
ਥਾਣੇ ਦੇ ਵਿੱਚ ਜਾ ਰਹੇ ਆ ਪੁਲਿਸ ਵਾਲਿਆਂ ਨੂੰ ਕੰਪਲੇਂਟ ਲਿਖਾਈ ਹੈ ਭਾਜੀ ਇਹਨਾਂ ਦੀ ਗਲੀ 'ਚ ਕੱਲ ਵੀ ਚੋਰੀ ਹੋਈ ਹੈ, ਬਾਹਰੋਂ ਤਾਂ ਕੋਈ ਆ ਕੇ ਕੋਈ ਚੋਰੀ ਕਰੇਗਾ ਨਹੀਂ ਨਾ ਇੱਧਰ।
ਨਹੀਂ ਅੱਜ ਇਹ ਕਿਵੇਂ ਪਤਾ ਕਿਵੇਂ ਲੱਗਿਆ ਪੂਰੇ ਕੰਕਾਲ ਹੂੰ ਹੂੰ
ਕਿਸੇ ਦੇ ਮਹੱਲੇ ਦਾ ਕਿਸੇ ਨੂੰ ਕੀ ਪਤਾ।
ਕੀ ਨਾਮ ਹੈ ਤੁਹਾਡਾ?
ਪਹਿਲਾਂ ਨਾ ਇਹ ਆਏ ਹੋਏ ਸੀਗੇ ਇਹਨਾਂ ਦੀ ਨੂੰ, ਤੇ ਉਸਨੇ ਜਦੋਂ ਦੇਖਿਆ ਨਾ ਉਹ ਚਲੇ ਗਏ। ਉਸ ਤੋਂ ਬਾਅਦ ਮੈਂ ਦੋ ਤਿੰਨ ਦਿਨ ਲਗਾਤਾਰ ਦੇਖਿਆ ਇਸ ਨੂੰ, ਉਸ ਤੋਂ ਬਾਅਦ ਨਹੀਂ ਦੇਖਿਆ। ਅਸੀਂ ਕਹਿੰਦੇ ਵੀ ਰਹੇ ਕਿ ਇੱਥੇ ਬੋ ਆ ਰਹੀ ਹੈ, ਬੋ ਆ ਰਹੀ ਹੈ, ਬੋ ਆ ਰਹੀ ਹੈ, ਪਰ ਕਿਸੇ ਕੋਈ ਮਹੱਲੇ ਵਾਲੇ ਨੇ ਸਪੋਂਸ ਨਹੀਂ ਦਿੱਤਾ। ਅਸੀਂ ਵੀ ਚੁੱਪ ਕਰਕੇ ਬੈਠ ਗਏ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਘੱਟੋ ਘੱਟ ਨਹੀਂ 2 ਸਾਲ ਹੋ ਗਏ ਜੀ ਇਸ ਗੱਲ ਨੂੰ।
ਬੰਦਾ ਕੌਣ ਹੈ ਪਤਾ ਕੁਝ ਜੀ ਦੀ ਡੈਥ ਹੋਈ ਸੁਰਿੰਦਰ
ਇਹ ਸੁਰਿੰਦਰ ਸੁਰਿੰਦਰ ਸ਼ਰਮਾ ਹੈ, ਦਇਆ ਰਾਮ ਪੰਡਤ ਦਾ ਬੇਟਾ ਹੈ।
ਪਰਿਵਾਰ ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ ਵਿੱਚ ਇਹ ਇਕੱਲਾ ਹੀ ਸੀਗਾ ਜੀ।
ਅੱਛਾ।
ਇਹ ਇਕੱਲਾ ਹੀ ਸ਼ੁਰੂ ਤੋਂ ਰਹਿੰਦਾ। ਬਾਕੀ ਪਰਿਵਾਰ ਜਿਹੜੇ ਇਹਦੇ ਜਿਹੜੇ ਹੈਗੇ ਆ ਭਰਾ ਰਾਂਚੀ ਹੈ, ਕੋਈ ਦਿੱਲੀ ਹੈ।
ਠੀਕ ਭਾਜੀ ਕੀ ਮਾਮਲਾ ਹੈਗਾ ਸਾਰਾ ਥੋੜਾ ਦੱਸੋਗੇ?
ਅਜੇ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਪਤਾ ਲੱਗੂ ਕੀ ਗੱਲ ਅਜੇ ਕੁਛ ਨਹੀਂ ਕਿ ਇੱਕ ਬ- ਕੰਗਾਲ ਪਿਆ ਪੁਰਾਣਾ ਕੋਈ, ਕਾਫੀ ਪੁਰਾਣਾ ਲੱਗਦਾ 2 2.5 ਸਾਲ ਤੋਂ ਪਹਿਲਾਂ ਦਾ।
ਕੀ ਹੈ ਕੌਣ ਅੰਦਰ, ਕੀ ਲਿ- ਲੱਭਿਆ ਜੀ ਅੰਦਰ
ਤੋਂ ਬਾਅਦ ਕਿ ਫੋਰੈਂਸਿਕ ਟੀਮ ਮੰਗਾਵਾਂਗੇ।
ਅੱਛਾ ਜੀ।
ਫੋਰੈਂਸਿਕ ਟੀਮ ਆ ਕੇ ਉਹਦਾ ਦੇਖੂਗੀ ਜੋ ਵੀ ਹੈਗਾ
ਬਾਕੀ ਇਹਨਾਂ ਦੇ ਘਰ ਦੇ ਆ ਰਹੇ ਆ ਕੱਲ ਨੂੰ
ਪਤਾ ਕਿ ਪਤਾ ਕਿਵੇਂ ਲੱਗਿਆ ਜੀ ਵੀ ਅੰਦਰ ਕੰਕਾਲ ਹੈਗਾ ਜੀ
ਇਹ ਸਾਨੂੰ ਇੱਥੋਂ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇੱਥੋਂ ਕਿਸੇ ਨੇ ਫੋਨ ਕੀਤਾ ਕੰਟਰੋਲ ਰੂਮ ਤੇ।
ਮੈਂ ਹੀ ਫੋਨ ਕਰਿਆ ਸੀਗਾ।
ਅੱਛਾ ਜੀ।
ਤੇ ਕੀ ਨਾਮ ਤੁਹਾਡਾ?
ਅਮਰਿੰਦਰ ਸਿੰਘ।
ਹਾਂਜੀ।
ਅਮਰਿੰਦਰ ਸਿੰਘ ਨੇ ਫੋਨ ਕੀਤਾ ਵੀ ਇੱਥੇ ਕੋਈ ਅੰਦਰ ਕੋਈ ਬ- ਪਈ ਬੋਡੀ ਪਈ ਹੈ ਤੇ ਉਹ ਪ੍ਰਤਾਪ ਦੇ ਮੌਕੇ ਤੇ ਆਏ ਆ। ਹੁਣ ਅਸੀਂ ਫੋਰੈਂਸਿਕ ਟੀਮ ਨੂੰ ਬੁਲਾਇਆ ਹੋਇਆ, ਉਹ ਆ ਕੇ ਫਿਰ ਵੈਰੀਫਾਈ ਕਰਨਗੇ ਕੀ ਗੱਲਬਾਤ ਨਹੀਂ ਚੋਰੀ ਵਾਲਾ ਕੋਈ ਮੈਟਰ ਨਹੀਂ ਹੈਗਾ।
ਕੋਈ ਚੋਰੀ ਕਰਨ ਆਇਆ ਸੀ ਤਾਂ ਪਤਾ ਲੱਗਿਆ ਜੀ ਅੱਛਾ ਜੀ ਕੋਈ ਰਿਕਵਰੀ ਰਿਕਵਰੀ ਜਾਂ ਕੋਈ ਹੋਰ ਐਵੇਂ ਦੀ?
ਚੋਰੀ ਵਾਲਾ ਕੋਈ ਗੱਲ ਨਹੀਂ ਹੈਗੀ ਅਜੇ ਫਿਲਹਾਲ ਕੁਝ ਨਹੀਂ ਕੋਈ ਅਜੇ ਵੈਰੀਫਾਈ ਕਰ ਰਹੇ ਵੈਰੀਫਾਈ ਕਰਨ ਤੋਂ ਬਾਅਦ ਜੋ ਹੋਇਆ ਤੁਹਾਨੂੰ ਦੱਸਾਂਗੇ
ਓਏ, ਜੇ ਚੋਰੀ ਦਾ ਕੰਮ ਹੁੰਦਾ ਬਈ ਅੰਦਰੋਂ ਪੈਸੇ ਤਾਂ ਨਹੀਂ ਮਿਲਦੇ ਹੁਣ।
ਹੋਰ ਕੀ ਹੈ?
ਕਿੰਨੇ ਕੁ ਪੈਸੇ ਹੋਏ ਆ ਜੀ?
ਚੋਰੀ ਨਹੀਂ ਆ ਪੈਸੇ ਕਾਫੀ ਐ ਬੰਦ ਬੈਗ
ਤੁਹਾਡਾ ਵੀ
ਹਾਂਜੀ
ਪੈਂਦੇ 5-500 ਦੇ ਵੀ ਆ 100 ਦੇ ਵੀ ਆ।
ਪੂਰਾ ਬੈਗ ਭਰਿਆ ਹੋਇਆ ਬੰਦ
ਪੂਰਾ ਬੈਗ ਭਰਿਆ ਪਿਆ ਐਡਾ ਛੋਟਾ ਜਿਹਾ ਬੈਗ ਆ।
ਅੱਛਾ।
ਆ ਲਿਆ
ਸਾਰੇ ਪੁਰਾਣੀ ਕਰੰਸੀ ਕਿ ਨਵੀਂ ਕਰੰਸੀ ਸੀ ਜੀ?
ਆਹੀ ਜਿਹੜੀ ਨਵੀਂ ਹੈ ਆ ਦੇਖ ਲਓ ਤੁਸੀਂ ਇਹਨਾਂ ਕੋਲ ਜਾਏ।
ਅੱਛਾ।
ਜਿਹੜੀਆਂ ਲਾਲੀਆਂ ਕਰਦੇ ਫਿਰ।
ਜਿਹੜਾ ਮੁੰਡਾ ਐਨਕਾਂ ਹੀ ਵਾਲਾ ਐਮਪੀ ਦੀ ਗੱਲ ਨਾ ਕਰਦਾ ਤੂੰ।
ਨਾਮ ਕੀ ਹੈ ਤੁਹਾਡਾ ਜੀ?
ਮੇਰਾ ਸੁਨੀਤਾ ਜੀ ਮਾਰਨਿੰਗ ਸਵਾ ਅੱਠ ਦਾ ਟਾਈਮ ਹੈ ਮੇਰਾ 1266 ਹਾਊਸ ਨੰਬਰ ਹੈ ਇਸੀ ਗਲੀ 'ਚ ਰਹਿੰਦੇ ਹਾਂ ਅਸੀਂ ਅਸੀਂ ਮੈਂ ਪੌਦੇ ਨੂੰ ਪਾਣੀ ਪਾ ਰਹੀ ਸੀ ਤੇ ਨਾਲ ਸਾਡੇ ਨਿਵਾਸੀ ਹੈ ਬ- ਬਬਲੂ ਜੀ ਉਹਨਾਂ ਦੀ ਧਰਮ ਪਤਨੀ ਅ, ਉਹਨਾਂ ਨੇ ਵੀ ਦੇਖਿਆ ਰੀਮਾ ਨੇ ਉਹ ਗੇਟ ਪਰ ਖੜੇ ਸੀ ਮੈਂ ਉੱਪਰ ਖੜੀ ਸੀ ਇੱਕ ਮੈਂ ਚੜੇ ਉੱਪਰ ਪਾਣੀ ਪਾਇਆ ਉੱਪਰੋਂ ਚੜ੍ਹਦੇ ਦੇਖਿਆ ਸੀ ਇਹ ਪਤਨਾਲੇ ਨੂੰ ਫੜ ਕੇ ਉੱਪਰ ਚੜੇ ਆ ਉੱਥੋਂ ਦੀ ਉੱਥੇ ਚੜ ਕੇ ਫਿਰ ਇੱਧਰ ਉਤਰੇ ਆ।
ਹਾਂਜੀ। ਅੱਛਾ ਜੀ।
ਹਾਂ ਫਿਰ ਉਧਰ ਮਿੰਟ 'ਚ ਅਸੀਂ ਕਿਹਾ ਕਬੂਤਰ ਵਾਲੇ ਆ ਉਹਨੇ ਉਹਨੂੰ ਰਿਮ- ਉਹਨਾਂ ਭੈਣ ਜੀ ਨੂੰ ਦੇਖਿਆ ਵੀ ਉਹ ਕਹਿ ਰਹੇ ਕਬੂਤਰ ਵਾਲੇ ਆ ਫਿਰ ਜਾਣ ਕੇ ਸ਼ੂ ਸ਼ੂ ਕੀਤਾ।
ਅੱਛਾ ਜੀ।
ਹੁਣ ਭਾਜੀ ਨੂੰ ਸ਼ਰੇਆਮ।
ਓ ਯਾਰ ਕੀ ਨਾਮ ਹੈ ਤੁਹਾਡਾ?
ਅਮਰਿੰਦਰ ਸਿੰਘ।
ਕੀ ਗੱਲ ਹੋਈ ਹੈ? ਕਿਹੜਾ ਮਹੱਲਾ ਜੀ ਇਹ? ਕੀ ਗੱਲ ਹੋਈ ਹੈ ਉਰੇ ਜੀ?
ਉਰੇ ਯਾਰ ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਚੋਰ ਆ ਰਿਹਾ ਕੋਈ।
ਅੱਛਾ ਜੀ।
ਅਸੀਂ ਉੱਪਰ ਜਾ ਕੇ ਟੱਪ ਕੇ ਦੇਖਿਆ ਵੀ ਕੀ ਹੈਗਾ ਕੀ ਨਹੀਂ ਵਿੱਚ ਤੇ ਕੋਈ ਕਹਿੰਦਾ ਇੱਧਰ ਭੱਜ ਗਿਆ ਚੋਰ ਕੋਈ ਕਿਤੇ ਭੱਜ ਗਿਆ ਫਿਰ ਮੈਂ ਤੇ ਮੇਰਾ ਇੱਕ ਦੋਸਤ ਸੀਗਾ ਅਸੀਂ ਨੀਚੇ ਉਤਰੇ ਬਾਕੀ ਬੰਦੇ ਉੱਪਰ ਖੜੇ ਸੀਗੇ ਨੀਚੇ ਉਤਰ ਕੇ ਦੇਖਿਆ ਤਾਂ ਇੱਕ ਡੈੱਡ ਬੋਡੀ ਪਈ ਸੀਗੀ ਹਾਂ ਅੰਦਰ।
ਘਰ ਦੇ ਵਿੱਚ? ਅੱਛਾ ਜੀ।
ਤੇ ਇੱਕਦਮ ਅਸੀਂ ਨੀਚੇ ਕੁਝ ਨਹੀਂ ਕਰਿਆ ਅਸੀਂ ਵਾਪਸ ਆ ਗਏ ਫਿਰ ਅਸੀਂ ਪੁਲਿਸ ਨੂੰ ਫੋਨ ਕਰਿਆ ਪੁਲਿਸ ਨੇ ਆਈ ਹੁਣ ਇਹਨਾਂ ਨੇ ਪੇਮੈਂਟ ਵੀ ਅੰਦਰ ਪੈਸੇ ਵੀ ਰਿਕਵਰ ਕਰੇ ਆ ਸਮਾਨ ਵੀ ਦੇਖਿਆ ਕੋਈ ਚੋਰੀ ਵਾਲਾ ਕੋਈ ਗੱਲ ਨਹੀਂ ਹੈਗੀ ਕੋਈ ਚੋਰ ਨਹੀਂ ਸੀਗਾ ਠੀਕ ਹੈ ਨਾ।
ਅੱਛਾ ਜੀ।
ਡੈੱਡ ਬੋਡੀ ਪਈ ਆ ਅੰਦਰ ਡੈੱਡ ਬੋਡੀ ਦੇ ਤੁਹਾਨੂੰ ਫੋਟੋ ਵਗੈਰਾ ਦੇ ਦਾਂ ਪਾ ਦਿੰਦਾ ਮੈਂ
ਕੀ ਲੱਗਦਾ ਹੈ ਕਦੋਂ ਕਦੀ ਪਈ ਹੈ ਡੈੱਡ ਬੋਡੀ ਜੀ?
ਆਹ ਦੇਖ ਲਓ ਜਰਾ ਵੀਡੀਓ ਦੇਖ ਲਓ ਹੋਏਗੀ 2 ਸਾਲ ਤੋਂ ਉੱਪਰ ਹੋ ਗਏ ਹੋਣੇ ਯਾਰ ਬੰਦੇ ਦੇ।
ਬੋਲ ਦੋ।